ਦੌਲਤ ਸਿੰਘ ਚੱਬਰੇਵਾਲ ਜੀ ਨੂੰ ਪ੍ਰੈਜ਼ੀਡੈਂਟ ਤੇ ਜਸਵਿੰਦਰ ਸਿੰਘ ਜੀ ਨੂੰ ਜਨਰਲ ਸੈਕਟਰੀ ਡਿਕਲੇਅਰ ਕੀਤਾ।
Good, good, good.
ਬਾਰ ਐਸੋਸੀਏਸ਼ਨ ਸ੍ਰੀ ਅਨੰਦਪੁਰ ਸਾਹਿਬ ਦੀ ਹੋਈ ਚੋਣ ਵਿੱਚ ਸੀਨੀਅਰ ਵਕੀਲ ਐਡਵੋਕੇਟ ਦੌਲਤ ਸਿੰਘ ਚੱਬਰੇਵਾਲ 26 ਵੋਟਾਂ ਦੇ ਫਰਕ ਨਾਲ ਪ੍ਰਧਾਨਗੀ ਦੇ ਅਹੁਦੇ ਲਈ ਜੇਤੂ ਰਹੇ ਹਨ। ਚੋਣ ਅਧਿਕਾਰੀ ਐਡਵੋਕੇਟ ਰਜਤ ਬੇਦੀ ਅਤੇ ਉਪ ਚੋਣ ਅਧਿਕਾਰੀ ਐਡਵੋਕੇਟ ਸਿਧਾਰਥ ਸ਼ਰਮਾ ਨੇ ਦੱਸਿਆ ਕਿ ਬਾਰ ਐਸੋਸੀਏਸ਼ਨ ਦੀਆਂ ਕੁੱਲ 180 ਵੋਟਾਂ ਵਿੱਚੋਂ 174 ਵੋਟਾਂ ਪੋਲ ਹੋਈਆਂ, ਜਿਨ੍ਹਾਂ ਵਿੱਚੋਂ ਜੇਤੂ ਰਹੇ ਐਡ. ਦੌਲਤ ਸਿੰਘ ਚੱਬਰੇਵਾਲ ਨੂੰ 99 ਵੋਟਾਂ ਅਤੇ ਉਹਨਾਂ ਦੇ ਖਿਲਾਫ ਚੋਣ ਲੜਨ ਵਾਲੇ ਐਡਵੋਕੇਟ ਭਗਵੰਤ ਸਿੰਘ ਰਾਣਾ ਨੂੰ 73 ਵੋਟਾਂ ਮਿਲੀਆਂ ਅਤੇ ਦੋ ਵੋਟਾਂ ਰੱਦ ਹੋ ਗਈਆਂ। ਇਸੇ ਤਰ੍ਹਾਂ ਜਨਰਲ ਸਕੱਤਰ ਦੇ ਅਹੁਦੇ ਲਈ ਐਡਵੋਕੇਟ ਜਸਵਿੰਦਰ ਸਿੰਘ ਸੈਣੀ ਨੂੰ 75 ਵੋਟਾਂ ਮਿਲੀਆਂ ਤੇ ਉਹ ਇੱਕ ਵੋਟ ਦੇ ਫਰਕ ਨਾਲ ਜੇਤੂ ਰਹੇ, ਜਦੋਂ ਕਿ ਉਹਨਾਂ ਖਿਲਾਫ ਚੋਣ ਲੜਨ ਵਾਲੇ ਨਿਖਿਲ ਭਾਰਦਵਾਜ ਨੂੰ 74 ਵੋਟਾਂ ਅਤੇ ਐਡਵੋਕੇਟ ਪਰਵਿੰਦਰ ਸਿੰਘ ਘੱਗਾ ਨੂੰ 23 ਵੋਟਾਂ ਮਿਲੀਆਂ। ਇਸ ਦੇ ਨਾਲ ਹੀ ਦੋ ਵੋਟਾਂ ਰੱਦ ਹੋ ਗਈਆਂ। ਦੋਨਾਂ ਚੋਣ ਅਧਿਕਾਰੀਆਂ ਨੇ ਦੱਸਿਆ ਕਿ ਮੀਤ ਪ੍ਰਧਾਨ ਦੇ ਅਹੁਦੇ ਲਈ ਐਡਵੋਕੇਟ ਹਰਦੀਪ ਸਿੰਘ ਵਾਲੀਆ, ਸੰਯੁਕਤ ਸਕੱਤਰ ਲਈ ਐਡਵੋਕੇਟ ਕੁਲਵਿੰਦਰ ਸਿੰਘ, ਖਜ਼ਾਨਚੀ ਲਈ ਐਡਵੋਕੇਟ ਮਨੀਸ਼ ਪਟੋਲ ਅਤੇ ਕਾਰਜਕਾਰਨੀ ਮੈਂਬਰ ਲਈ ਵਿਸ਼ਾਲ ਜਸਵਾਲ ਪਹਿਲਾਂ ਹੀ ਚੋਣ ਲੜੇ ਚੁਣੇ ਜਾ ਚੁੱਕੇ ਹਨ। ਪ੍ਰਧਾਨ ਚੁਣੇ ਜਾਣ ਤੋਂ ਬਾਅਦ ਐਡ. ਚੱਬਰੇਵਾਲ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਮੱਥਾ ਵੀ ਟੇਕਿਆ ਅਤੇ ਅਕਾਲ ਪੁਰਖ ਦਾ ਸ਼ੁਕਰਾਨਾ ਵੀ ਕੀਤਾ। ਇਸ ਮੌਕੇ ਐਡ. ਗੁਰਪ੍ਰੀਤ ਸਿੰਘ ਢਿੱਲੋਂ, ਪ੍ਰੇਮ ਆਚਾਰਿਆ, ਜਵਾਹਰ ਚੰਦਨ, ਰਜੀਵ ਰਾਣਾ, ਪੀ. ਕੇ. ਉੱਪਲ, ਸਚਿਨ ਕੌਸ਼ਲ, ਦਵਿੰਦਰ ਚੌਧਰੀ, ਮੀਨਾ ਕਾਲੀਆ, ਵਿਸ਼ਾਲ ਵਸੀਸਟ, ਗੁਰਵਿੰਦਰ ਸਿੰਘ ਬਡਵਾਲ, ਵਿਜੇ ਕੌਸ਼ਲ, ਅਮਨਦੀਪ ਸਿੰਘ ਮਿਨਹਾਸ, ਵਿਸ਼ਾਲ ਰਾਣਾ, ਸੁਖਵਿੰਦਰ ਸਿੰਘ ਮਾਨ, ਚਰਨਜੀਤ ਸਿੰਘ ਚੰਨੀ, ਨਰਿੰਦਰ ਸੈਣੀ, ਸ਼ਾਹਬਾਜ਼ ਖਾਨ, ਸੁਰੇਸ਼ ਚੌਧਰੀ, ਪ੍ਰਦੀਪ ਚੇਚੀ, ਰਜਤ ਆਚਾਰਿਆ, ਸੁਖਵਿੰਦਰ ਸਿੰਘ, ਅਸ਼ੋਕ ਚੌਧਰੀ, ਅਵਧ ਬਿਹਾਰੀ ਚੇਤਲ, ਸੁਰਜੀਤ ਸਿੰਘ ਤੇਜਾ, ਕਮਲ ਸਿੰਘ ਰਾਣਾ, ਹੁਸਿਆਰ ਸਿੰਘ ਲੌਂਗੀਆ, ਮਨੀਸ਼ ਧਰਮਾਣੀ ਸਮੇਤ ਵੱਡੀ ਗਿਣਤੀ ਵਿੱਚ ਵਕੀਲ ਭਾਈਚਾਰਾ ਹਾਜ਼ਰ ਸੀ।
ਪ੍ਰਧਾਨਗੀ ਵਾਸਤੇ ਚੱਬਰੇਵਾਲ ਜੀ ਨੂੰ 99 ਤੇ ਭਗਵੰਤ ਸਿੰਘ ਨੂੰ 73 ਵੋਟਾਂ ਪਈਆਂ।
Very good.
ਦੋ ਵੋਟਾਂ ਇਨਵੈਲਿਡ ਸੀਗੀਆਂ ਜੀ।
ਇੱਧਰ ਦੇਖ ਕੇ ਵਜਾ, ਵੀਡੀਓ ਬਣ ਰਹੀ ਤੇਰੀ।
ਉਸ ਤੋਂ ਬਾਅਦ ਜਨਰਲ ਸੈਕਟਰੀ ਲਈ 174 ਪੋਲ ਹੋਈਆਂ 180 ਵਿੱਚੋਂ। 75 ਜਸਵਿੰਦਰ ਗੋਲੜੀ ਜੀ ਨੂੰ, ਜਸਵਿੰਦਰ ਸਿੰਘ ਜੀ ਨੂੰ, 74 ਨਿਖਿਲ ਜੀ ਨੂੰ ਤੇ ਪਰਵਿੰਦਰ ਸਿੰਘ ਜੀ ਨੂੰ 23 ਵੋਟਾਂ ਤੇ ਦੋ ਇਨਵੈਲਿਡ।
ਓਏ ਗੁੱਡ।
ਇਹਦੇ ਨਾਲ ਦੌਲਤ ਸਿੰਘ ਚੱਬਰੇਵਾਲ ਜੀ ਨੂੰ ਪ੍ਰੈਜ਼ੀਡੈਂਟ ਤੇ ਜਸਵਿੰਦਰ ਸਿੰਘ ਜੀ ਨੂੰ ਜਨਰਲ ਸੈਕਟਰੀ ਡਿਕਲੇਅਰ ਕੀਤਾ।
Good, good, good.
ਫੇਰ ਆ ਗਿਆ ਮੁੰਡਾ, ਜਵਾਨ ਜਵਾਨ ਹੋਈ ਜਾਂਦਾ।